ਆਪਣੀ ਐਨਰਜੀ ਕਿਸੇ ਨਾਲ ਮੁਕਾਬਲਾ ਕਰਨ ਲਈ ਨਾ ਲਾਓ, ਲੋਕਾਂ ਨਾਲ ਮੁਕਾਬਲਾ ਨਾ ਕਰੋ, ਆਪਣੀ ਐਨਰਜੀ ਵੇਸਟ ਨਾ ਕਰੋ। ਜੇ ਮੁਕਾਬਲਾ ਕਰਨਾ ਤੇ ਆਪਣੇ ਆਪ ਨਾਲ ਕਰੋ, ਦੁਨੀਆ ਨਾਲ ਮੁਕਾਬਲਾ ਨਾ ਕਰੋ। ਧਿਆਨ ਨਾਲ ਇਸ ਨੁਕਤੇ ਨੂੰ ਸਮਝਣ ਦੀ ਖੇਚਲ ਕਰਿਓ। ਵੇਖੋ, ਜੇ ਤੁਸੀਂ ਇਹ ਕਹਿੰਦੇ ਐ ਕਿ ਫਲਾਣੇ ਬੰਦੇ ਨਾਲ ਮੇਰਾ ਮੁਕਾਬਲਾ ਹੈ, ਮੈਂ ਫਲਾਣੇ ਤੋਂ ਚੰਗਾ ਬਣਨਾ ਹੈ, ਮੈਂ ਫਲਾਣੇ ਬੰਦੇ ਤੋਂ ਚੰਗਾ ਬਣਨਾ ਹੈ, ਫਿਰ ਤੇਰੇ ਤੋਂ ਚੰਗਾ ਵੀ ਕੋਈ ਹੋਏਗਾ ਹੀ ਨਾ। ਦੁਨੀਆ 'ਚ ਚੰਗਿਆਂ ਦਾ ਘਾਟਾ ਥੋੜਾ, ਇੱਕ ਤੋਂ ਇੱਕ ਚੜ੍ਹੰਦੀਆਂ ਇੱਥੇ ਤੇ ਇੱਕ ਤੋਂ ਇੱਕ ਚੜ੍ਹਦੇ ਨੇ, ਚੰਗੇ ਤੋਂ ਚੰਗੇ ਵੀ ਹੈਗੇ ਨੇ ਬੰਦੇ ਦੁਨੀਆ 'ਚ। ਹਮੇਸ਼ਾ ਇਹ ਨਹੀਂ ਕਹਿਣਾ ਕਿ ਮੈਂ ਫਲਾਣੇ ਬੰਦੇ ਤੋਂ ਵਧੀਆ, ਮੈਂ ਫਲਾਣੇ ਬੰਦੇ ਤੋਂ ਚੰਗਾ। ਇਹ ਕਹਿਣਾ ਹੈ ਮੈਂ ਆਪਣੇ ਆਪ ਨਾਲੋਂ ਪਹਿਲਾਂ ਨਾਲੋਂ ਚੰਗਾ, ਮੈਂ ਆਪਣੇ ਆਪ ਨਾਲੋਂ ਪਹਿਲਾਂ ਨਾਲੋਂ ਵਧੀਆ। ਸਾਡਾ ਮੁਕਾਬਲਾ ਸਾਡੇ ਨਾਲ ਹੋਵੇ, ਮੈਂ ਪਹਿਲਾਂ ਨਾਲੋਂ ਚੰਗਾ। ਜੇ ਤੁਸੀਂ ਲੋਕਾਂ ਨਾਲ ਮੁਕਾਬਲਾ ਕਰਦੇ ਆ ਨਾ ਵੀਰੋ, ਵੀ ਮੈਂ ਫਲਾਣੇ ਬੰਦੇ ਤੋਂ ਬਹੁਤ ਚੰਗਾ, ਫਿਰ ਇਹ ਭੁੱਲ ਜਾ ਤੇਰੇ ਤੋਂ ਚੰਗੇ ਤੋਂ ਚੰਗੇ ਬਹੁਤ ਬੈਠੇ ਆ ਅੱਗੇ ਤੋਂ ਅੱਗੇ। ਮੁਕਾਬਲਾ ਲੋਕਾਂ ਨਾਲ ਕਰਨਾ ਹੀ ਨਹੀਂ, ਦੁਨੀਆ ਨਾਲ ਕਦੇ ਮੁਕਾਬਲਾ ਕਰਨਾ ਹੀ ਨਹੀਂ, ਆਪਣੇ ਆਪ ਨਾਲ ਕਰਨਾ। ਵੀ ਪਹਿਲਾਂ ਮੇਰੇ ਚ ਆਹ ਵੀ ਘਾਟ ਸੀ, ਪਹਿਲਾਂ ਮੇਰੇ ਚ ਆਹ ਵੀ ਘਾਟ ਸੀ, ਪਹਿਲਾਂ ਮੇਰੇ ਚ ਆਹ ਵੀ ਘਾਟ ਸੀ, ਹੁਣ ਮੈਂ ਚੰਗਾ ਆਪਣੇ ਆਪ ਨਾਲ, ਪਹਿਲਾਂ ਨਾਲੋਂ ਬਹੁਤ ਚੰਗਾ। ਆਪਣੇ ਆਪ ਨਾਲ ਮੁਕਾਬਲਾ ਕਰੋ। ਨਾਲੇ ਗੱਲ ਇਹ ਹੈ ਕਿ ਜਦੋਂ ਵੀ ਆਪਣੇ ਆਪ ਨਾਲ ਮੁਕਾਬਲਾ ਕਰਾਂਗੇ, ਆਪਣੇ ਤੇ ਐਨਰਜੀ ਲਾਓ, ਆਪਣੇ ਨੂੰ ਆਪ ਨੂੰ ਬਣਾਉਣ ਤੇ ਐਨਰਜੀ ਲਾਓ, ਆਪਣੇ ਆਪ ਨੂੰ ਸਵਾਰਨ ਤੇ ਜ਼ੋਰ ਲਾਓ, ਕਿਸੇ ਨੂੰ ਢਾਉਣ ਤੇ ਜ਼ੋਰ ਨਾ ਲਾਓ, ਕਿਸੇ ਨੂੰ ਸਿੱਟਣ ਤੇ ਜ਼ੋਰ ਨਾ ਲਾਓ। ਵੇਖਿਓ, ਜ਼ੋਰ ਜੇ ਬਾਹਰ ਲਾਏਗਾ ਵੀ ਗੁਆਂਢੀ ਫਲਾਣਾ, ਉਹਨੂੰ ਸਿੱਟਣਾ ਥੱਲੇ, ਉਹਨੂੰ ਸਿੱਟੇਗਾ ਓਨੇ ਨੂੰ ਕੋਈ ਹੋਰ ਖੜਾ ਹੋ ਜਾਏਗਾ, ਉਹਨੂੰ ਸਿੱਟੇਗਾ ਕੋਈ ਹੋਰ ਖੜਾ ਹੋ ਜਾਏਗਾ। ਨਹੀਂ, ਆਪਣੀ ਐਨਰਜੀ ਆਪਣੇ ਆਪ ਨੂੰ ਸਵਾਰਨ ਤੇ ਲਾਈਏ। ਕਿਸੇ ਨੂੰ ਢਾਉਣ ਤੇ ਜਿੰਨਾ ਜ਼ੋਰ ਲਾਓਗੇ, ਓਨਾ ਆਪਣੇ ਆਪ ਨੂੰ ਬਣਾਉਣ ਤੇ ਜ਼ੋਰ ਲਾਓ। ਜਿਹੜੇ ਵੱਡੇ ਵੱਡੇ ਬੰਦੇ ਦੁਨੀਆ ਵਿੱਚ ਸਚਿਨ ਵਰਗੇ ਖੇਡਦੇ ਰਹੇ ਐ, ਕੋਹਲੀ ਵਰਗੇ ਬੰਦੇ ਖੇਡਦੇ ਐ, ਉਹ ਢਾਉਣ ਤੇ ਜ਼ੋਰ ਲਾਉਣ ਵੀ ਮੈਂ ਫਲਾਣੇ ਬੰਦੇ ਨੂੰ ਢਾਉਣਾ, ਮੈਂ ਉਹਦੇ ਨਾਲ ਮੁਕਾਬਲਾ ਨਹੀਂ। ਉਹ ਆਪਣੇ ਆਪ ਨੂੰ ਜਾ ਕੇ ਸਵੇਰੇ ਹੀ ਛੇ ਵਜੇ ਪ੍ਰੈਕਟਿਸ ਕਰੀ ਜਾਂਦੇ ਐ, ਆਪਣਾ ਜ਼ੋਰ ਲਾਈ ਜਾਂਦੇ ਐ, ਆਪਣੇ ਆਪ ਇੰਨੇ ਕੁ ਵਧੀਆ, ਇੰਨੇ ਕੁ ਵਧੀਆ, ਫਿਰ ਮੂੰਹ ਨਹੀਂ ਬੋਲਦਾ ਉਹਨਾਂ ਦਾ, ਬੱਲਾ ਬੋਲਦਾ।
ਅਗਲੇ ਦਾ ਕੰਮ ਬੋਲਦਾ। ਜਦੋਂ ਬੰਦਾ ਮਿਹਨਤੀ ਹੁੰਦਾ, ਆਪਣੇ ਆਪ ਨੂੰ ਸਵਾਰਨ ਲੱਗ ਜਾਂਦਾ, ਫਿਰ ਬੰਦਾ ਨਹੀਂ, ਬੰਦੇ ਦਾ ਕੰਮ ਬੋਲਣ ਲੱਗ ਪੈਂਦਾ। ਉਹਦਾ ਕੋਈ ਮੁਕਾਬਲਾ ਨਹੀਂ। ਅਗਲਾ ਕਹਿੰਦਾ ਤੇਰਾ ਕੰਮ ਕੀ ਹੈ, ਉਹਦਾ ਕੰਮ ਵੇਖ। ਆਪਣੇ ਆਪ ਨੂੰ ਸਵਾਰੇ ਬੰਦਾ, ਆਪਣੇ ਆਪ ਨਾਲ ਮੁਕਾਬਲਾ ਕਰੇ। ਪਹਿਲਾਂ ਨਾਲੋਂ ਮੈਂ ਪਰਸੋਂ ਨਾਲੋਂ ਕੱਲ ਚੰਗਾ ਸੀ, ਕੱਲ ਨਾਲੋਂ ਮੈਂ ਅੱਜ ਚੰਗਾ। ਨੋਟ ਕਰਕੇ ਰੱਖੋ ਵੀ ਪਿਛਲੇ ਸਾਲ ਦੋ ਹਜ਼ਾਰ ਵੀਹ, ਦੋ ਹਜ਼ਾਰ ਵੀਹ ਵਿੱਚ ਮੈਂ ਐਦਾਂ ਦਾ ਸੀ, ਇੱਕੀ ਚ ਮੈਂ ਹੁਣ ਐਦਾਂ ਦਾ, ਮੇਰੇ ਚ ਚੇਂਜ ਆਈ ਹੈ। ਤੇ ਬਾਈ ਚ ਮੈਂ ਆਪਣੇ ਆਪ ਨੂੰ ਹੋਰ ਬਦਲਾਂਗਾ। ਤੇ ਜੇ ਮੇਰੀ ਜ਼ਿੰਦਗੀ 'ਚ ਤੇਈ ਆਇਆ ਤੇ ਤੇਈ 'ਚ ਆਪਣੇ ਆਪ ਨੂੰ ਮੈਂ ਹੋਰ ਬਦਲਾਂਗਾ। ਆਪਣੇ ਆਪ ਨਾਲ ਮੁਕਾਬਲਾ ਕਰੀ ਚੱਲੋ, ਕਰੀ ਚੱਲੋ, ਆਪਣੇ ਆਪ ਤੋਂ ਵਧੀਆ ਬਣੀ ਜਾਓ, ਬਣੀ ਜਾਓ। ਲੋਕਾਂ ਨਾਲ ਮੁਕਾਬਲਾ ਕੋਈ ਨਹੀਂ, ਕਿਉਂਕਿ ਸਾਡੇ ਤੋਂ ਵਧੀਆ ਤੋਂ ਵਧੀਆ ਬੈਠੇ। ਉਹ ਬੰਦਾ ਥੱਕ ਜਾਂਦਾ ਜਿਹੜਾ ਲੋਕਾਂ ਨਾਲ ਮੁਕਾਬਲਾ ਕਰਦਾ, ਦੁਨੀਆ ਨਾਲ ਮੁਕਾਬਲਾ ਕਰਦਾ। ਬਸ ਆਪਣੇ ਆਪ ਨੂੰ ਵੇਖਦੇ ਰਹਿਣਾ, ਆਪਣੇ ਆਪ ਨੂੰ ਸਵਾਰਦੇ ਰਹਿਣਾ, ਆਪਣੀਆਂ ਗਲਤੀਆਂ ਕੱਢਦੇ ਰਹਿਣਾ, ਆਪਣੇ ਆਪ ਨੂੰ। ਨਾਲੇ ਵੇਖੋ ਨਾ, ਜਦੋਂ ਵੀ ਤੁਸੀਂ ਆਪਣੇ ਆਪ ਨੂੰ ਵੇਖੋ ਉਦੋਂ ਐ ਆਵੇ ਮਨ 'ਚ ਵੀ ਨਾ ਮੈਂ ਰੂਪ ਨਾ ਬੰਕੇ ਨੈਣ, ਜਿਵੇਂ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਵੀ ਯਾਰ ਉਹ ਰੂਪ ਹੈ ਨਹੀਂ ਜਿਹੜਾ ਰੂਪ ਇੱਕ ਅਸਲੀ ਮਨੁੱਖ ਹੈ ਨਾ, ਜਿਹੜਾ ਅਸਲੀ ਉਹਦੇ ਉੱਤੇ ਜਿਹੜਾ ਰੂਪ ਹੈ ਉਹ ਮੇਰੇ 'ਚ ਹੈ ਨਹੀਂ। ਅਸਲੀ ਰੂਪ ਹੈ ਨਹੀਂ ਬੰਦੇ ਦਾ। ਅਸਲੀ ਜਿਹੜਾ ਰੂਪ ਹੈ ਉਹ ਤੇ ਬੜਾ ਕਮਾਲ ਦਾ ਹੈ। ਰੂਪ ਦਾ ਮਤਲਬ ਰੰਗ ਨਹੀਂ। ਵੇਖੋ ਹੁਣ ਜੇ ਤੁਸੀਂ ਐ ਆਪਣੇ ਆਪ ਨੂੰ ਸੋਚਣ ਲੱਗ ਜਾਓ, ਹਾਂਜੀ ਮੈਂ ਕਾਲਾ ਆ, ਮੇਰਾ ਰੂਪ ਨਹੀਂ, ਮੇਰਾ ਕੱਦ ਨਹੀਂ, ਮੇਰੇ ਨੈਣ ਨਕਸ਼ ਵਧੀਆ ਨਹੀਂ, ਮੇਰਾ ਨੱਕ ਸੋਹਣਾ ਨਹੀਂ, ਮੇਰੀਆਂ ਅੱਖਾਂ ਸੋਹਣੀਆਂ ਨਹੀਂ, ਇਹ ਸਰੀਰ ਦੀ ਗੱਲ ਨਹੀਂ। ਉਹ ਜਿਹੜਾ ਰੂਪ ਕਈ ਵਾਰੀ ਵੇਖੀਦਾ, ਸੁਣਿਓ ਗੱਲ, ਸਭ ਕੁਝ ਜ਼ਿੰਦਗੀ ਵਿੱਚ ਵੇਖਿਆ, ਮੰਨ ਲਓ ਸਾਰੇ ਸੁੱਖ ਮੈਂ ਆਪਣੀ ਗੱਲ ਕਰਦਾ ਜ਼ਿੰਦਗੀ 'ਚ ਵੇਖੇ ਐ, ਪਰ ਕਈ ਵਾਰੀ ਕਈ ਬਹੁਤ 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 ਗਰੀਬ ਬੰਦਾ ਸਿੰਪਲ ਜਿਹਾ ਸਾਦਾ ਜਿਹਾ ਐ ਆ ਕੇ ਖੜਾ ਹੁੰਦਾ ਕੋਲ, ਤੇ ਕਦੀ ਕਦੀ ਮੇਰੀ ਜ਼ਿੰਦਗੀ ਵਿੱਚ ਐ ਲੱਗਦਾ ਹੁੰਦਾ ਵੀ ਯਾਰ ਇਹਦੇ ਇਹਦੇ ਚਿਹਰੇ ਤੇ ਮੇਰੇ ਤੋਂ ਜ਼ਿਆਦਾ ਖੇੜਾ, ਇਹਦੇ ਤੇ ਜ਼ਿਆਦਾ ਹਾਸਾ ਹੈ, ਇਹਦਾ ਜਿਹੜਾ ਰੂਪ ਹੈ ਉਹ ਕਿੰਨਾ ਖੁਸ਼-ਖੁਸ਼ ਹੈ ਆਪਣੇ ਆਪ ਵਿੱਚ। ਇਹ ਵੇਖਣਾ ਵੀ ਉਹਦੇ ਵੱਲ ਵੇਖੋ ਯਾਰ ਕਿੰਨਾ ਕਾਇਮ ਹੈ, ਕਿੰਨਾ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਦਾ ਹੈ। ਉਹ ਰੂਪ ਨਹੀਂ ਸਾਡੇ ਕੋਲ। ਗੋਰੇ ਰੰਗ ਨੂੰ ਰੂਪ ਨਹੀਂ ਕਹਿੰਦੇ, ਸੋਹਣੇ ਨੈਣ ਨਕਸ਼ਾਂ ਨੂੰ ਵੀ ਰੂਪ ਨਹੀਂ ਕਹਿੰਦੇ ਵੀ ਆਹ ਰੂਪ ਹੈ। ਨਹੀਂ, ਇਹ ਰੂਪ ਨਹੀਂ।
ਉਹ ਤੇ ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿਨ੍ਹਾਂ ਨੇ ਆਪਣੇ ਮਨ ਨੂੰ ਸੋਹਣਾ ਕੀਤਾ, ਜਿਨ੍ਹਾਂ ਦੀ ਸੋਚ ਸੋਹਣੀ ਹੈ, ਜਿਨ੍ਹਾਂ ਦੇ ਵਿਚਾਰ ਸੋਹਣੇ ਹੈ, ਸੋਹਣੇ ਵਿਚਾਰ ਨੇ ਜਿਹੜੇ ਲੋਕਾਂ ਦੇ। ਵਾਹ ਵਾਹ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਆਪਣੇ ਆਪ ਨੂੰ ਜਿਨ੍ਹਾਂ ਨੇ ਸਵਾਰ ਲਿਆ। ਹੁਣ ਬੰਦਾ ਪੱਗ ਸਵਾਰ ਲੈਂਦਾ ਵੀ ਪੱਗ ਬੜੀ ਸਵਾਰ ਕੇ ਬੰਨੀ ਹੈ, ਪੱਗ ਸਵਾਰ ਲਈ, ਕੱਪੜੇ ਬੜੇ ਸਵਾਰ ਕੇ ਪਾਏ, ਦਾੜੀ ਨੂੰ ਚੰਗੀ ਤਰ੍ਹਾਂ ਸਵਾਰ ਲਿਆ, ਬੀਬੀ ਨੇ ਗੁੱਤ ਕਰ ਲਈ, ਜੂੜਾ ਕਰ ਲਿਆ, ਵਾਲਾਂ ਨੂੰ ਸਵਾਰ ਲਿਆ। ਤੇ ਤੁਸੀਂ ਦੱਸੋ, ਖਿਲਰਿਆ ਜਿਹਾ ਬੰਦਾ ਸੋਹਣਾ ਲੱਗਦਾ ਕਿ ਸਵਰਿਆ ਸਵਰਿਆ? ਗੱਜ ਕੇ, ਹੋਰ ਗੱਜ ਕੇ। ਤੇ ਵੀਰਾ, ਇਸੇ ਤਰ੍ਹਾਂ ਤੇਰਾ ਤੇ ਮੇਰਾ ਜੀਵਨ ਜਦੋਂ ਸਵਰਿਆ ਸਵਰਿਆ ਹੋਏਗਾ ਤੇ ਸੋਹਣਾ ਲੱਗੇਗਾ। ਜੀਵਨ ਖਿਲਰਿਆ ਫਿਰਦਾ, ਵਾਲ ਸਵਾਰਨ ਦਾ ਕਿਆ ਫਾਇਦਾ ਫਿਰ? ਜੇ ਬੰਦੇ ਦੀ ਜ਼ਿੰਦਗੀ ਖਿਲਰੀ ਪਈ ਹੋਵੇ ਤੇ ਦਾੜੀ ਸਵਾਰੀ ਫਿਰ। ਜ਼ਿੰਦਗੀ ਖਿਲਰੀ ਪਈ ਹੈ ਤੇ ਦਾੜੀ ਕੱਲੀ ਸਵਾਰੀ ਫਿਰ ਵੀ ਮੈਂ ਬੜਾ ਸਵਰ ਗਿਆ, ਇਦਾਂ ਨਹੀਂ ਹੁੰਦਾ। ਆਪਣੀ ਜ਼ਿੰਦਗੀ ਨੂੰ ਸਵਾਰਨਾ ਪੈਣਾ। ਤੇ ਚੇਤਾ ਰੱਖਣਾ, ਮੇਰੇ ਵਾਲ ਨਿਕਲੇ ਹੋਏ ਕੋਈ ਦੂਜਾ ਬੰਦਾ ਬਾਜ ਨਾਲ ਪੱਗ ਦੇ ਵਿੱਚ ਕਰ ਸਕਦਾ, ਮੇਰੀ ਦਾੜੀ ਖਿਲਰੀ ਹੋਵੇ ਕੋਈ ਬ੍ਰਸ਼ ਲੈ ਕੇ ਉਹਨੂੰ ਦਾੜੀ ਵਾਹ ਸਕਦਾ, ਕੰਘਾ ਕਰ ਸਕਦਾ, ਕੋਈ ਦੂਜੇ ਦੀ ਲੜਕੀ ਦੀ ਦੂਜਾ ਗੁੱਤ ਕਰ ਸਕਦਾ, ਦੂਜੀ ਭੈਣ ਗੁੱਤ ਕਰ ਸਕਦੀ ਹੈ, ਜੂੜਾ ਕਰ ਸਕਦੀ ਹੈ। ਪਰ ਜਿਹੜੀ ਸਾਡੀ ਜ਼ਿੰਦਗੀ ਸਵਾਰਨੀ ਹੈ, ਇਹ ਕਿਸੇ ਦੂਜੇ ਨੇ ਨਹੀਂ ਸਵਾਰਨੀ, ਇਹ ਤੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰਨਾ। ਆਪਣੇ ਆਪ ਨੂੰ ਸਵਾਰਨਾ ਹੈ ਨਾ ਜਿਹੜਾ, ਇਹ ਸਾਨੂੰ ਆਪ ਪੈਣਾ। ਨਿੱਕੀਆਂ ਨਿੱਕੀਆਂ ਆਦਤਾਂ ਜਿਹੜੀਆਂ ਗਲਤ ਨੇ, ਉਹ ਭੈੜੀਆਂ ਹੈਬਿਟਸ ਜਿਹੜੀਆਂ ਨੇ, ਉਹ ਛੱਡਣੀਆਂ ਪੈਣਗੀਆਂ। ਜਿਹੜੀਆਂ ਬੈਡ ਹੈਬਿਟਸ ਨੇ, ਭੈੜੀਆਂ ਆਦਤਾਂ ਆਪੇ ਛੱਡਣੀਆਂ ਪੈਣਗੀਆਂ। ਕਿਸੇ ਨੇ ਨਹੀਂ ਸਵਾਰਨਾ, ਖੁਦ ਨੇ ਆਪਣੇ ਆਪ ਨੂੰ ਸਵਾਰਨਾ, ਆਪਣੇ ਆਪ ਨੂੰ ਚੇਂਜ ਕਰਨਾ। ਪਹਿਲਾਂ ਨਾਲੋਂ ਕੱਲ ਠੀਕ ਸੀ, ਕੱਲ ਨਾਲੋਂ ਅੱਜ ਠੀਕ ਹੈ, ਅੱਜ ਨਾਲੋਂ ਕੱਲ ਨੂੰ ਠੀਕ ਹੋਣਾ, ਕੱਲ ਨਾਲੋਂ ਪਰਸੋਂ ਨੂੰ ਠੀਕ ਹੋਣਾ। ਇਹ ਆਪਣੇ ਆਪ ਨੂੰ ਆਪ ਸਵਾਰਨਾ ਹੈ, ਕਿਸੇ ਨੇ ਨਹੀਂ ਸਵਾਰਨਾ। ਸੁਣੋ, ਕੁਦਰਤ ਤੇ ਤਥਾਸਤੂ ਕਹਿੰਦੀ ਹੈ। ਸੁਣੋ, ਇੱਧਰ ਸੁਣਿਓ। ਨਿੱਕੇ ਹੁੰਦੇ ਫਿਲਮਾਂ 'ਚ ਵੇਖਦੇ ਰਹੇ ਆ ਨਾ, ਨਾਟਕਾਂ 'ਚ ਵੀ ਦੇਵਤਾ ਪ੍ਰਗਟ ਹੋ ਗਿਆ, ਹਾਂਜੀ ਮੰਗ ਕੀ ਮੰਗਦਾ ਭਗਤਾ? ਮੇਰੀ ਜੀ ਉਮਰ ਦੋ ਸੌ ਸਾਲ ਹੋ ਜਾਏ। ਐਦਾਂ ਹੱਥ ਕਰਕੇ ਕਹਿੰਦਾ ਤਥਾਸਤੂ। ਜਿਹੜੀ ਕੁਦਰਤ ਹੈ, ਜਿਹੜਾ ਰੱਬ ਹੈ ਆ ਫੈਲਿਆ ਹੋਇਆ, ਇਹ ਤੇ ਤਥਾਸਤੂ ਕਹਿੰਦਾ, ਤਥਾਸਤੂ। ਐਦਾਂ ਹੱਥ ਕਰ ਦਿੰਦਾ, ਚੰਗਾ ਬਈ, ਜੋ ਤੂੰ ਮੰਗੇਗਾ ਮਿਲ ਜਾਏਗਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਉਹ ਤੇ ਤਥਾਸਤੂ ਕਹਿੰਦਾ।
ਤੁਸੀਂ ਕਹੋਗੇ ਏਦਾਂ ਕਿਵੇਂ ਕਹਿੰਦਾ, ਹਰ ਇੱਕ ਨੂੰ ਕਹਿ ਦਿੰਦਾ ਚੰਗਾ, ਫਿਰ ਜੋ ਸੋਚਦਾ ਹੋ ਜਾਏਗਾ, ਜੋ ਮੰਗਦਾ ਹੋ ਜਾਏਗਾ। ਕੁਦਰਤ ਹੈ ਜਿਹੜੀ ਇਹ ਸਾਰਾ ਕੁਝ ਦੇਣ ਨੂੰ ਐਦਾਂ ਹੱਥ ਕਰਕੇ ਬੈਠੀ ਹੈ, ਜੋ ਮਰਜ਼ੀ ਲੈ ਲੈ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਜੋ ਮਰਜ਼ੀ ਮੰਗ ਲੈ। ਹੁਣ ਮੈਂ ਤੁਹਾਡੇ ਤੋਂ ਸਵਾਲ ਪੁੱਛਦਾ, ਮੈਨੂੰ ਦੱਸਿਓ, ਕੁਦਰਤ ਵਿੱਚ ਤੁਸੀਂ ਕਹੋ, ਅੱਜ ਅੱਜ ਫੈਸਲਾ ਕਰੋ, ਇੱਥੇ ਬਹਿ ਕੇ ਕਰੋ, ਦਰਬਾਰ ਸਾਹਿਬ ਦੇ ਵਿੱਚ ਬਹਿ ਕੇ ਕਰ ਲਓ, ਉੱਥੇ ਬਾਹਰ ਜਾ ਕੇ ਕਰ ਲਿਓ, ਮੈਂ ਵੱਡਾ ਸਾਰਾ ਢਿੱਡ ਵਧਾਉਣਾ ਹੈ, ਕੁਦਰਤ ਕੀ ਕਹੂ? ਤਥਾਸਤੂ, ਚੱਲ ਫਿਰ ਛਕੀ ਚੱਲ ਜੋ ਆਉਂਦਾ ਹੈ। ਦੱਸਿਓ ਸਾਲ ਕੁ ਚ ਵੱਧ ਜੂ ਕਿ ਨਹੀਂ? ਬੋਲੋ। ਕਰਤਾ ਤਥਾਸਤੂ, ਐਂ ਕਰਤਾ। ਹੁਣ ਅਗਲੀ ਗੱਲ ਕਹਿ ਦਿਓ, ਮੈਂ ਸਿਕਸ ਪੈਕ ਬਣਾਉਣੇ ਆ, ਡੌਲੇ ਡੂਲੇ ਬਣਾਉਣੇ ਆ ਪੂਰੇ, ਤੇ ਕੁਦਰਤ ਫੇਰ ਵੀ ਐਂ ਕਰਕੇ ਖੜੀ ਹੈ, ਤਥਾਸਤੂ। ਤੇ ਸਾਲ ਲਾ ਦੇ ਤੇ ਭਾਈ ਡੌਲੇ ਵੀ ਬਣ ਜਾਣਗੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਉਹ ਤੇ ਐਂ ਰੱਖਦੀ ਹੈ, ਐਂ ਕਰਦਾ ਹੀ ਨਹੀਂ ਜੀ, ਐਂ ਰੱਬ, ਜਿਹਨੂੰ ਰੱਬ ਕਹਿੰਦੇ ਹੋ ਤੁਸੀਂ, ਕੁਦਰਤ, ਨਿਯਮ, law of nature, natural act ਹੈ ਜਿਹੜਾ ਬਣਿਆ, ਉਹ ਤੇ ਐਂ ਹੈ, ਬਸ ਐ ਅਸ਼ੀਰਵਾਦ ਹੀ ਰੱਖਦਾ। ਚੰਗਾ ਬਈ ਚੱਕ ਲੈ। ਮੈਂ ਜੀ ਸਾਡੇ ਦਾਦੇ ਪੜਦਾਦੇ ਕਹਿੰਦੇ ਹੁੰਦੇ ਸੀ ਬਾਰਾਂ ਬਾਰਾਂ ਬੱਚੇ, ਚੱਕ ਬਈ ਲੈ ਲਓ। ਅੱਜ ਕੱਲ ਕਹਿੰਦੇ ਦੋ, ਕਹਿੰਦੇ ਠੀਕ ਹੈ। ਆਪਾਂ ਕਹੀ ਜਾਂਦੇ ਆ ਪੁਰਾਣਿਆਂ ਦੀ ਮਹਾਰਾਜ ਨੇ ਇੱਕ ਦਾਤ ਦੇਤੀ, ਰੱਬ ਨੇ ਦਾਤ ਦੇਤੀ, ਪਹਿਲਾਂ ਨੂੰ ਬਾਰਾਂ ਬਾਰਾਂ ਦਾਤਾਂ ਦਿੰਦਾ ਹੁੰਦਾ ਸੀ। ਨਹੀਂ, ਬੰਦੇ ਦੀ ਮਰਜ਼ੀ ਸੀ ਬਾਰਾਂ ਜੰਮਣੇ ਹੈਗੇ ਦੋ ਜੰਮਣੇ। ਇਹ ਹੁਣ ਰੱਬ ਦੀ ਨਹੀਂ, ਤੁਹਾਡੀ ਆਪਣੀ ਮਰਜ਼ੀ। ਕੁਦਰਤ ਕਹਿੰਦੀ ਤਥਾਸਤੂ, ਰੱਬ ਕਹਿੰਦਾ ਤਥਾਸਤੂ, ਤੁਹਾਡੀ ਮਰਜ਼ੀ ਹੈ। ਤਾਂ ਕਰਕੇ ਇੱਕ ਵਾਰ ਮੈਂ ਅੱਗੇ ਵੀ ਕਿਹਾ ਸੀ ਕਿ ਜਦੋਂ ਤੂੰ ਆਪਣੇ ਆਪ ਨਾਲ ਗੱਲ ਕਰਦਾ, ਜਿਹੜਾ ਸੋਚ ਸਮਝ ਕੇ ਕਰਿਆ ਕਰ, ਇਹ ਗੱਲ ਤੂੰ ਰੱਬ ਨਾਲ ਕਰਦਾ, ਸਾਰੇ ਬ੍ਰਹਿਮੰਡ ਨੂੰ ਸੁਣਦੀ ਹੈ ਤੇਰੀ ਆਵਾਜ਼। ਜਦੋਂ ਕੱਲਾ ਨਹੀਂ ਗੱਲਾਂ ਕਰਦਾ ਹੁੰਦਾ ਆਪਣੇ ਆਪ ਨਾਲ, ਇਹ ਗੱਲਾਂ ਸਾਰੇ ਬ੍ਰਹਿਮੰਡ ਨੂੰ ਸੁਣਦੀਆਂ, ਉਹਨੇ ਉਵੇਂ ਕੰਮ ਕਰਨਾ। ਤੁਸੀਂ ਕਹੋਗੇ ਇਹ ਕੀ ਗੱਲ ਬਣੀ? ਵੇਖਿਓ, ਜਿਹੜਾ ਤੂੰ ਕੱਲਾ ਫੈਸਲੇ ਲੈਂਦਾ ਹੈ, ਆਪਣੇ ਆਪ ਨਾਲ ਗੱਲਾਂ ਕਰਦਾ ਹੈ ਵੀ ਮੈਂ ਹੁਣ ਐ ਕਰਨਾ, ਮੈਂ ਹੁਣ ਐ ਕਰਨਾ, ਮੈਂ ਹੁਣ ਐ ਕਰਨਾ ਹੈ, ਤੂੰ ਕਿਸੇ ਕੋਲ ਜ਼ਬਾਨ ਖੋਲ ਕੇ ਨਾ ਵੀ ਬੋਲ, ਜਿਹੜੀਆਂ ਆਪਣੇ ਆਪ ਨਾਲ ਗੱਲਾਂ ਕਰਦਾ, ਸਮੁੱਚੇ ਬ੍ਰਹਿਮੰਡ ਨੂੰ, ਸਮੁੱਚੇ ਕੁਦਰਤ ਦੇ ਢਾਂਚੇ ਨੂੰ, ਰੱਬ ਨੂੰ ਸੁਣ ਰਹੀਆਂ ਨੇ। ਉਹਨੇ ਉਵੇਂ ਹੀ ਰਿਐਕਟ ਕਰਨਾ ਅੱਗੋਂ, ਉਹਨੇ ਅੱਗੋਂ ਰਿਫਲੈਕਸ਼ਨ ਉਦਾਂ ਦੀ ਹੋਈ ਦੇਣੀ ਹੈ, ਜਵਾਬ ਉਦਾਂ ਦਾ ਹੀ ਦੇਣਾ, ਜਿਵੇਂ ਖੂਹ 'ਚ ਜਿੱਦਾਂ ਦੀ ਆਵਾਜ਼ ਮਾਰੋਗੇ ਉਦਾਂ ਦੀ ਸੁਣੂ। ਉਹਦੇ ਐ ਹੱਥ ਕਰਕੇ ਬੈਠਾ ਬਸ ਵੀ ਚੰਗਾ। ਫਿਰ ਸੋਚ ਸਮਝ ਕੇ ਆਪਣੇ ਆਪ ਨਾਲ ਗੱਲਾਂ ਕਰਿਆ ਕਰੀਏ। ਸੈਲਫ ਟਾਕ ਜਿਹੜੀ ਹੈ ਬੜੇ ਧਿਆਨ ਨਾਲ ਕਰਿਆ ਕਰੀਏ, ਬੜਾ ਅਵੇਅਰ ਹੋ ਕੇ ਕਰਿਆ ਕਰੀਏ। ਸੁੱਤੇ ਸੁੱਤੇ ਪਏ ਨਾ ਬੋਲੀ ਜਾਈਏ, ਧਿਆਨ ਨਾਲ ਵੀ ਕੀ ਕਰਨਾ, ਉਵੇਂ ਉਵੇਂ ਹੀ ਪੂਰਾ ਹੋਣਾ ਉਹਨੇ, ਉਵੇਂ ਉਵੇਂ ਹੀ ਹੋਣਾ ਜੋ ਤੁਸੀਂ ਸੋਚਦੇ ਹੋ। ਤੇ ਜੋ ਕਰਨਾ ਕਰ ਲਓ, ਮਰਜ਼ੀ ਤੁਹਾਡੀ ਹੈ। ਸਿਕਸ ਪੈਕ ਲੈਣੇ ਨੇ ਉਹ ਲੈ ਲਓ, ਵੱਡਾ ਸਾਰਾ ਢਿੱਡ ਲੈਣਾ ਉਹ ਲੈ ਲਓ, ਦੋਵੇਂ ਮਿਲ ਜਾਣਗੇ। ਤੇਰੀ ਆਪਣੀ ਮਰਜ਼ੀ ਹੈ, ਤੇਰੇ ਤੇ ਗੱਲ ਖੜੀ ਹੈ। ਤਾਂ ਕਰਕੇ ਕਿਸੇ ਨੇ ਨਹੀਂ ਸਵਾਰਨਾ, ਆਪਣੇ ਆਪ ਨੂੰ ਸਾਨੂੰ ਆਪ ਸਵਾਰਨਾ ਪੈਣਾ ਹੈ। ਜੇ ਤੁਸੀਂ ਆਪਣੇ ਆਪ ਨੂੰ ਸਵਾਰਨ ਵਾਲੇ ਪਾਸੇ ਤੁਰ ਪਏ, ਉਹ ਵੀ ਫਿਰ ਨਾਲ ਹੀ ਹੈ ਸਵਾਰਨ ਵਿੱਚ। ਆਪ ਸਵਾਰੇ ਲਓ ਪੜੋ।
ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ।
ਜੇ ਆਪਣੇ ਆਪ ਨੂੰ ਸਵਾਰ ਲਵੇਂ ਤੇ ਮੈਂ ਤੇ ਤੇਰੇ ਨਾਲ ਹੀ ਆ ਫਿਰ। ਤੇ ਸਬਰੀ ਚੀਜ਼ ਹੀ ਸੋਹਣੀ ਲੱਗਦੀ ਹੈ ਜੀ। ਰਸੋਈ 'ਚ ਵੜ ਜਾਓ, ਸਬਰੀ ਸਬਰੀ ਐ, ਹਰ ਚੀਜ਼ ਥਾਂ ਸਿਰ ਪਈ ਸੋਹਣੀ ਲੱਗਦੀ ਹੈ। ਕਿਸੇ ਦੇ ਕਮਰੇ 'ਚ ਵੜ ਜਾਓ, ਬਿਸਤਰਾ ਤੈਅ ਲੱਗਿਆ, ਹਰ ਚੀਜ਼ ਐ ਸੈਟਅਪ ਕੀਤੀ ਸੋਹਣੀ ਲੱਗਦੀ ਹੈ, ਥਾਂ ਸਿਰ ਪਈ ਸੋਹਣੀ ਲੱਗਦੀ ਹੈ। ਤੇ ਜ਼ਿੰਦਗੀ ਦੇ ਵਿੱਚ ਵੀਰਾ ਤੇਰਾ ਤੇਰਾ ਸਵਰਨਾ ਪਤਾ ਕੀ ਹੈ? ਜਿੰਨਾ ਕੁ ਟਾਈਮ ਘਰ ਵਾਲੀ ਨੂੰ ਉਹ ਵੀ ਉੱਥੇ ਠੀਕ ਹੈ, ਬੱਚਿਆਂ ਕੋਲ ਉਹ ਵੀ ਟਾਈਮ ਠੀਕ ਹੈ, ਕੰਮ ਵਾਲਾ ਟਾਈਮ ਉਹ ਵੀ ਠੀਕ ਹੈ, ਸਿਹਤ ਵਾਸਤੇ ਇਹ ਵੀ ਠੀਕ ਹੈ, ਹਰ ਚੀਜ਼ ਜਿਹੜੀ ਹੈ ਨਾ ਥਾਂ ਸਿਰ ਪਈ ਹੈ। ਕਮਰੇ ਦੇ ਵਿੱਚ ਵੜ ਜਾਓ, ਜਿਵੇਂ ਇੱਕ ਇੱਕ ਚੀਜ਼ ਥਾਂ ਸਿਰ ਹੈ, ਤੇਰੀ ਜ਼ਿੰਦਗੀ ਦੇ ਵਿੱਚ ਵੜ ਜਾਓ, ਤੇਰੀ ਜ਼ਿੰਦਗੀ 'ਚ ਬੰਦਾ ਵੜਿਆ, ਘਰ ਵਾਲੀ ਨੂੰ ਵੀ ਓਨਾ ਕੁ ਟਾਈਮ ਦੇ ਰਿਹਾ ਜਿੰਨੀ ਲੋੜ ਹੈ, ਮਾਂ ਨੂੰ ਵੀ ਟਾਈਮ ਦੇ ਰਿਹਾ, ਸਿਹਤ ਨੂੰ ਵੀ ਟਾਈਮ ਦੇ ਰਿਹਾ, ਪੈਸਾ ਵੀ ਕਮਾ ਰਿਹਾ ਹੈ, ਮਿਹਨਤ ਵੀ ਕਰ ਰਿਹਾ ਹੈ, ਖੇਤੀਬਾੜੀ ਨੂੰ ਟਾਈਮ ਦੇ ਰਿਹਾ, ਡੰਗਰ ਪਸ਼ੂ ਵੀ ਰੱਖੇ ਹੈ, ਸਾਰਿਆਂ ਨੂੰ ਟਾਈਮ ਪੂਰਾ ਪੂਰਾ ਦੇ ਰਿਹਾ। ਤੇਰੇ ਕਮਰੇ 'ਚ ਵੜ ਕੇ ਵੇਖਿਆ, ਕਮਰਾ ਵੀ ਸਵਰਿਆ ਹੋਇਆ ਸੀ। ਤੇਰੀ ਜ਼ਿੰਦਗੀ 'ਚ ਵੜ ਕੇ ਵੇਖਿਆ, ਜ਼ਿੰਦਗੀ ਵੀ ਸਵਰੀ ਹੋਈ ਸੀ, ਫਿੱਟ ਫਿੱਟ ਸੀ, ਹਰ ਚੀਜ਼ ਥਾਂ ਸਿਰ ਸੀ। ਸਮਝ ਗਏ ਗੱਲ? ਤੇ ਜੇ ਇੱਕ ਚੀਜ਼ ਹਿੱਲੀ ਪਈ ਹੋਵੇ, ਉਹ ਸਾਰੇ ਕਮਰੇ ਦਾ ਨਕਸ਼ਾ ਵਿਗਾੜ ਦਿੰਦੀ ਹੈ। ਹਿੱਲਣ ਨਹੀਂ ਦੇਣਾ, ਸਭ ਨੂੰ ਟਾਈਮ ਦੇਣਾ, ਸਾਰਿਆਂ ਨੂੰ ਥਾਂ ਸਿਰ ਰੱਖਣਾ, ਹਰ ਰਿਸ਼ਤੇ ਨੂੰ ਥਾਂ ਸਿਰ ਰੱਖਣਾ, ਤਾਂ ਜ਼ਿੰਦਗੀ ਸੋਹਣੀ ਸੋਹਣੀ ਰਹਿਣੀ ਹੈ। ਧਿਆਨ ਰੱਖਣਾ ਪੈਣਾ, ਜਗ੍ਹਾ ਦੇਣੀ ਪੈਣੀ, ਬਸ ਫਿਰ ਜ਼ਿੰਦਗੀ ਜਿਉਣ ਦਾ ਸਵਾਦ ਫੇਰ ਆਉਣਾ। ਆਪਣੇ ਆਪ ਨੂੰ ਜਦੋਂ ਸਵਾਰਨ ਤੁਰ ਪਏ, ਆਪਣੇ ਆਪ ਨੂੰ ਬਦਲਣ ਤੁਰ ਪਏ, ਦੁਨੀਆ ਨਾਲ ਮੁਕਾਬਲਾ ਨਹੀਂ, ਹੁਣ ਆਪਣੇ ਆਪ ਨਾਲ ਮੁਕਾਬਲਾ।